ਕੀ ਸਿੱਖਾਂ ਦਾ ਹੋਲਾ ਮਹੱਲਾ ਇਸ ਸਮੇਂ ਹੋਲੀ ਦੇ ਤਿਉਹਾਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਜਾਂ ਨਹੀਂ?
ਜਦੋਂ ਖਾਲਸੇ ਦੀ ਸਾਜਣਾ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੈ ਪਹਿਲੀ ਸ਼ੁਰੂਆਤ ਹੁੰਦੀ ਹੈ, ਹੋਲਗੜ੍ਹ ਦੇ ਕਿਲੇ ਦੇ ਵਿੱਚ ਹੁੰਦੀ ਹੈ। ਭਾਈ ਕਾਹਨ ਸਿੰਘ ਨਾਭਾ ਜਿਹੜੇ ਹੈਗੇ ਨੇ, ਉਹ ਲਿਖਦੇ ਹੈਗੇ ਨੇ ਕਿ ਯੁੱਧ ਵਿੱਦਿਆ ਦੇ ਅਭਿਆਸ ਨੂੰ ਨਿਤ ਨਵਾਂ ਰੱਖਣ ਦੇ ਲਈ ਕਲਗੀਧਰ ਪਿਤਾ ਦੀ ਚਲਾਈ ਹੋਈ ਰੀਤ, ਇਸ ਦਾ ਹੋਲੀ ਨਾਲ ਕੋਈ ਸੰਬੰਧ ਨਹੀਂ ਹੈ। ਲੋਕ ਮੇ ਪ੍ਰਸਿੱਧ ਹੋਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਾ ਜੋ ਅੱਜ ਹੋਲਾ ਹੈ। ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਲੋਕਨ ਕੀ ਬੋਲੀ ਦੀਨ ਬੰਧ ਕੋਸ ਬੋਲਾ ਹੈ। ਅੰਬਿਕਾ ਕੜਾਹੀ ਮਹਾਰਾਜ ਕੋ ਕੜਾਹਾ ਸੁਦਾ, ਚੋਲੀ ਤੋਂ ਬਖਾਨੇ ਬਾਲ ਸੁਆਮੀ ਜੀ ਕਾ ਚੋਲਾ ਹੈ। ਦੇਵੀ ਦੇਵ ਸਿੱਧਨ ਕੀ ਲੋਕ ਮੇ ਪ੍ਰਸਿੱਧ ਹੋਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੂ ਕਾ ਅੱਜ ਹੋਲਾ ਹੈ। ਦੂਜੇ ਬੰਨੇ ਹਿੰਦੂ ਪਰੰਪਰਾ ਦੇ ਅਨੁਸਾਰ ਜੇ ਆਪਾਂ ਦੇਖੀਏ ਕਿ ਰੰਗ ਸੁੱਟਣ ਦੇ ਨਾਲ ਜਾਂ ਉਹਨੂੰ ਇੰਜੋਏ ਕਰਨ ਦੇ ਨਾਲ ਤੁਹਾਡੇ ਮਨ ਦੇ ਵਿੱਚ ਚੰਚਲਤਾ ਪੈਦਾ ਹੁੰਦੀ ਹੈ, ਤੁਹਾਡੇ ਅੰਦਰ ਸੂਰਬੀਰਤਾ ਜਾਂ ਕੁਰਬਾਨੀ ਦੇਣ ਦਾ ਜਜ਼ਬਾ ਮੇਰੇ ਖਿਆਲ ਨਾਲ ਰੰਗ ਸੁੱਟ ਕੇ ਨਹੀਂ ਆਉਂਦਾ ਹੋਵੇਗਾ। ਸਿੱਖਾਂ ਦਾ ਹੋਲਾ ਮਹੱਲਾ ਫੈਸਟੀਵਲ ਆਫ ਕਲਰਸ ਨਹੀਂ ਹੈਗਾ। ਅੱਜ ਤੋਂ ਵੀਹ ਪੱਚੀ ਸਾਲ ਵਾਲੀ ਵੀਡੀਓ ਸਾਡੇ ਕੋਲ ਐਵੀਡੈਂਸ ਦੇ ਤੌਰ ਤੇ ਹੈ।
ਜੀ।
ਭਾਈ ਕਾਹਨ ਸਿੰਘ ਨਾਭਾ ਕੀ ਕਹਿੰਦੇ ਨੇ, ਪੁਰਾਣੇ ਸਮੇਂ ਦੇ ਲੇਖਕ ਕੀ ਕਹਿੰਦੇ ਨੇ, ਭਾਈ ਨੰਦ ਲਾਲ ਹੋਣੀ ਕੀ ਕਹਿੰਦੇ ਨੇ, ਮਤਲਬ ਸਾਡੇ ਕੋਲ ਇੱਕ ਲੰਬਾ ਇਤਿਹਾਸ ਹੈ ਔਰ ਉਸ ਦੇ ਵਿੱਚ ਕੋਈ ਰੰਗਾਂ ਦੇ ਨਾਲ ਕੋਈ ਲੈਣ ਦੇਣ ਵਾਲਾ ਕੋਈ ਚੱਕਰ ਨਹੀਂ ਹੈਗਾ। ਪਰ ਉਸ ਨੂੰ ਜੇ ਆਪਾਂ ਕਹੀਏ ਕਿ ਕੱਲਾ ਰੰਗਾਂ ਦਾ ਤਿਉਹਾਰ ਬਣਾ ਕੇ ਪੇਸ਼ ਕਰਨਾ, ਇਹ ਕਿਤੇ ਨਾ ਕਿਤੇ ਵੱਡੀ ਸਿਧਾਂਤਕ ਭੁੱਲ ਹੋਏਗੀ।
ਜੀ। ਅੱਜ ਗੱਲ ਇੱਕ ਹੋਰ ਵਿਸ਼ੇ ਦੀ ਜ਼ਰੂਰ ਕਰਦੇ ਹਾਂ, ਭਾਵੇਂ ਤਿਉਹਾਰ ਹੋਲੀ ਨੂੰ ਤੇ ਸਿੱਖਾਂ ਦੇ ਦਿਹਾੜੇ ਹੋਲੇ ਮਹੱਲੇ ਨੂੰ ਬੀਤੇ ਕਾਫੀ ਦਿਨ ਹੋ ਚੁੱਕੇ ਨੇ, ਲੇਕਿਨ ਸੋਸ਼ਲ ਮੀਡੀਆ ਦੇ ਉੱਤੇ ਜੋ ਤਸਵੀਰਾਂ ਵਾਇਰਲ ਹੋਈਆਂ, ਜਿਸ ਤਰੀਕੇ ਦੇ ਨਾਲ ਇਹ ਜ਼ਾਹਿਰ ਕੀਤਾ ਗਿਆ ਕਿ ਸਿੱਖ ਹੋਲੀ ਹੀ ਮਨਾਉਂਦੇ ਨੇ, ਉਸ ਦੇ ਉੱਤੇ ਚੰਦ ਚੀਜ਼ਾਂ ਸਮਝਣੀਆਂ, ਗੱਲਬਾਤ ਦੇ ਵਿੱਚ ਲਿਆਣੀਆਂ ਬੇਹੱਦ ਜ਼ਰੂਰੀ ਨੇ। ਕਿ ਸਿੱਖਾਂ ਦਾ ਹੋਲਾ ਮਹੱਲਾ ਇਸ ਸਮੇਂ ਹੋਲੀ ਦੇ ਤਿਉਹਾਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਜਾਂ ਨਹੀਂ, ਥੋੜੀ ਗੱਲ ਅਸੀਂ ਇਸ ਦੇ ਉੱਤੇ ਜ਼ਰੂਰ ਕਰਨੀ ਚਾਹਾਂਗੇ।
ਬਿਲਕੁਲ, ਆਪਾਂ ਇਹਦੇ ਪੂਰੇ ਬੈਕਗ੍ਰਾਉਂਡ ਦੇ ਵਿੱਚ ਥੋੜਾ ਜਿਹਾ ਆਪਾਂ ਇੱਥੇ ਅੱਜ ਵਿਸ਼ਲੇਸ਼ਣ ਕਰਾਂਗੇ ਕਿ ਚੱਲ ਕੀ ਰਿਹਾ ਹੈਗਾ। ਹੁਣ ਤੁਸੀਂ ਇਹ ਦੇਖੋ ਨਾ, ਜੇ ਆਪਾਂ ਹੋਲੀ ਦੀ ਗੱਲ ਕਰੀਏ, ਹੋਲੀ ਦਾ ਪਿਛੋਕੜ ਇਹ ਹੈ ਕਿ ਜਿਹੜਾ ਵਰਨ ਵੰਡ ਦਾ ਸਿਸਟਮ ਹੈਗਾ, ਉਸ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਜਦੋਂ ਤਿਉਹਾਰ ਸਨ, ਈਵਨ ਕਿ ਬੰਦਿਆਂ ਦੇ ਵਿੱਚ ਵੰਡਾਂ ਸੀ ਕਿ ਉਹਨਾਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ, ਉਸੇ ਤਰੀਕੇ ਦੇ ਨਾਲ ਜਿਹੜੇ ਤਿਉਹਾਰ ਸਨ ਉਹ ਵੀ ਉਦੋਂ ਵੰਡੇ ਗਏ ਸਨ। ਈਵਨ ਕਿ ਉਹਨਾਂ ਨੇ ਦਰਖਤ ਤੇ ਪਸ਼ੂ ਪੰਛੀ ਵੀ ਜਿਹੜੇ ਆ ਨਾ, ਉਹ ਵੀ ਆਪਣੀ ਵਰਨ ਵੰਡ ਚ ਉਦੋਂ ਵੰਡੇ ਹੋਏ ਸਨ। ਤੇ ਜਾਂ ਆਪਾਂ ਕਹਿ ਦਈਏ ਕਿ ਸ਼ਰਾਧ ਜਾਂ ਵਿਸਾਖੀ ਇਹ ਬ੍ਰਾਹਮਣਾਂ ਦਾ ਤਿਉਹਾਰ ਸੀ, ਉਸੇ ਤਰੀਕੇ ਦੇ ਨਾਲ ਦੁਸਹਿਰਾ ਜਿਹੜਾ ਹੈ ਉਹਨੂੰ ਖੱਤਰੀਆਂ ਦੇ ਨਾਲ ਜੋੜਿਆ ਗਿਆ। ਹੋਲੀ ਜਿਹੜਾ ਇਹਨੂੰ ਸ਼ੂਦਰਾਂ ਦਾ ਤਿਉਹਾਰ ਕਿਸੇ ਸਮੇਂ 'ਚ ਮੰਨਿਆ ਜਾਂਦਾ ਸੀ। ਪਰ ਮੌਜੂਦਾ ਸਮੇਂ 'ਚ ਜਿਹੜਾ ਆਪਾਂ ਦੇਖਿਆ ਕਿ ਜਦੋਂ ਪੂਰੇ ਹਿੰਦੂਤਵ ਦੀ ਗੱਲ ਕਰਦੇ ਹੈਗੇ ਤੇ ਉਸ ਦੇ ਵਿੱਚ ਜਿਹੜਾ ਹੈ ਕਿ ਰੰਗਾਂ ਦੇ ਨਾਲ ਜਿਹੜੀ ਹੋਲੀ ਹੈ ਉਹ ਜਿਹੜੀ ਮਨਾਈ ਜਾਂਦੀ ਹੈਗੀ ਆ। ਦੂਜੇ ਬੰਨੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਹੋਲੇ ਮਹੱਲੇ ਦੀ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਜਦੋਂ ਖਾਲਸੇ ਦੀ ਸਾਜਣਾ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੈ ਪਹਿਲੀ ਸ਼ੁਰੂਆਤ ਹੁੰਦੀ ਹੈ, ਹੋਲਗੜ੍ਹ ਦੇ ਕਿਲੇ ਦੇ ਵਿੱਚ ਹੁੰਦੀ ਹੈ। ਭਾਈ ਕਾਹਨ ਸਿੰਘ ਨਾਭਾ ਜਿਹੜੇ ਹੈਗੇ ਨੇ, ਉਹ ਲਿਖਦੇ ਹੈਗੇ ਨੇ ਕਿ ਯੁੱਧ ਵਿੱਦਿਆ ਦੇ ਅਭਿਆਸ ਨੂੰ ਨਿਤ ਨਵਾਂ ਰੱਖਣ ਦੇ ਲਈ ਕਲਗੀਧਰ ਪਿਤਾ ਦੀ ਚਲਾਈ ਹੋਈ ਰੀਤ, ਇਸ ਦਾ ਹੋਲੀ ਨਾਲ ਕੋਈ ਸੰਬੰਧ ਨਹੀਂ ਹੈ। ਫਿਰ ਉਸ ਤੋਂ ਬਾਅਦ ਮਹੱਲੇ ਦਾ ਜਿਹੜਾ ਹੈਗਾ ਹੈ ਕਿ ਮਹੱਲਾ ਇੱਕ ਪ੍ਰਕਾਰ ਦੀ ਮਸਨੂਈ ਲੜਾਈ, ਜਿਹਨੂੰ ਆਪਾਂ ਮੌਕ ਫਾਈਟ ਵੀ ਕਹਿ ਦਿੰਦੇ ਆ, ਤੇ ਇਹ ਦੋਨੇ ਪਾਸੇ ਜਿਹੜੀਆਂ ਗੁਰੂ ਸਾਹਿਬ ਧਿਰਾਂ ਬਣਾਉਂਦੇ ਸਨ, ਫਿਰ ਉਹਨਾਂ ਦੀ ਜੰਗ ਹੁੰਦੀ ਸੀ। ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖੀਏ ਕਿ ਕਿਤੇ ਨਾ ਕਿਤੇ ਜਿਹੜਾ ਹੈ ਜਿਹੜੇ ਜੇਤੂ ਹੁੰਦੇ ਸਨ ਉਹਨੂੰ ਗੁਰੂ ਸਾਹਿਬ ਆਪ ਉਹਨਾਂ ਨੂੰ ਜਿਹੜੇ ਹੈ ਇਨਾਮ ਜਿਹੜੇ ਦਿੱਤੇ ਜਾਂਦੇ ਸਨ। ਔਰ ਇਸੇ ਤਰੀਕੇ ਦੇ ਨਾਲ ਹੀ ਸਮੇਂ-ਸਮੇਂ ਤੇ ਜਿਹੜਾ ਹੈ ਖਾਲਸਾਈ ਰਵਾਇਤਾਂ ਦੇ ਅਨੁਸਾਰ ਜਿਹੜਾ ਹੈ ਹੋਲਾ ਮਹੱਲਾ ਜਿਹੜਾ ਹੈ ਮਨਾਇਆ ਜਾਂਦਾ ਸੀ। ਫਿਰ ਉਸ ਤੋਂ ਬਾਅਦ ਖਾਲਸਾ ਪੰਥ ਜਿਹੜਾ ਹੈ ਦੁਨਿਆਵੀ ਰੰਗਾਂ ਦੇ ਨਾਲ ਜਿਹੜੀ ਖੇਡੀ ਜਾਣ ਵਾਲੀ ਹੋਲੀ ਹੈ, ਉਹਦੇ ਹੌਲੀ ਹੌਲੀ ਉਧਰ ਨੂੰ ਡਿਲਿਊਟ ਜਿਹੜਾ ਹੁੰਦਾ ਜਾ ਰਿਹਾ ਹੈਗਾ, ਜਿਸ ਦਾ ਸਿੱਖਾਂ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਜੇ ਹੋਲੇ ਮਹੱਲੇ ਦੀ ਗੱਲ ਕਰੀਏ ਤੇ ਖਾਲਸਾਈ ਨਿਸ਼ਾਨ, ਨਗਾਰੇ, ਨੀਲੇ ਤੇ ਸਵਾਰ ਪਾਤਸ਼ਾਹ, ਈਵਨ ਕਿ ਜਦੋਂ ਅਸੀਂ ਪੁਰਾਤਨ ਜਿਹੜੇ ਕਵੀ ਉਹਨਾਂ ਦੇ ਜਿਹੜੇ ਛੰਦ ਹੁੰਦੇ ਸਨ, ਕਿਉਂਕਿ ਅਸੀਂ ਤਾਂ ਹਿਸਟੋਰੀਕਲ ਰੈਫਰੈਂਸਸ ਉਹੀ ਦੇਖਣੇ ਹੈਗੇ ਨੇ, ਤੇ ਉਹਦੇ 'ਚ ਨਿਹਾਲ ਸਿੰਘ ਜੀ ਹੈਗੇ ਨੇ, ਉਹ ਉਹ ਬਕਾਇਦਾ ਜਿੱਦਾਂ ਨਾ ਬਹੁਤ ਵੱਡਾ ਛੰਦ ਹੈਗਾ ਏ, ਉਹਨੂੰ ਆਪਾਂ ਪੂਰਾ ਤੇ ਨਹੀਂ ਅੱਜ ਇੱਥੇ ਸੁਣਾਵਾਂਗੇ, ਪਰ ਜਿੰਨਾ ਕੁ ਥੋੜਾ ਜਿਹਾ ਦੋ ਚਾਰ ਲਾਈਨਾਂ ਉਸ ਦੇ ਵਿੱਚੋਂ ਕਹਿੰਦੇ ਕਿ ਦੇਵੀ ਦੇਵ ਸਿੱਧਨ ਕੀ ਲੋਕ ਮੇ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਜੂ ਕਾ ਜੋ ਅੱਜ ਹੋਲਾ ਹੈ, ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਲੋਕਨ ਕੀ ਬੋਲੀ ਦੀਨ ਬੰਧ ਕੋਸ ਬੋਲਾ ਹੈ, ਅੰਬਿਕਾ ਕੜਾਹੀ ਮਹਾਰਾਜ ਕੋ ਕੜਾਹਾ ਸੁਦਾ, ਚੋਲੀ ਤੋਂ ਬਖਾਨੇ ਬਾਲ ਸੁਆਮੀ ਜੀ ਕਾ ਚੋਲਾ ਹੈ, ਦੇਵੀ ਦੇਵ ਸਿੱਧਨ ਕੀ ਲੋਕ ਮੇ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਜੂ ਕਾ ਅੱਜ ਹੋਲਾ ਹੈ। ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਹੋਲੇ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਜੋੜ ਕੇ, ਔਰ ਸਾਡੇ ਕੋਲ ਸਾਰੇ ਆਪਾਂ ਕਹਿ ਲਈਏ ਕਿ ਇਤਿਹਾਸਿਕ ਰੈਫਰੈਂਸਸ ਜਿਹੜੇ ਮੌਜੂਦ ਹੈਗੇ ਨੇ। ਦੂਜੇ ਬੰਨੇ ਹਿੰਦੂ ਪਰੰਪਰਾ ਦੇ ਅਨੁਸਾਰ ਜੇ ਆਪਾਂ ਦੇਖੀਏ ਕਿ ਰੰਗ ਸੁੱਟਣ ਦੇ ਨਾਲ ਜਾਂ ਉਹਨੂੰ ਇੰਜੋਏ ਕਰਨ ਦੇ ਨਾਲ ਤੁਹਾਡੇ ਮਨ ਦੇ ਵਿੱਚ ਚੰਚਲਤਾ ਪੈਦਾ ਹੁੰਦੀ ਹੈ, ਤੁਹਾਡੇ ਅੰਦਰ ਸੂਰਬੀਰਤਾ ਜਾਂ ਕੁਰਬਾਨੀ ਦੇਣ ਦਾ ਜਜ਼ਬਾ ਮੇਰੇ ਖਿਆਲ ਨਾਲ ਰੰਗ ਸੁੱਟ ਕੇ ਨਹੀਂ ਆਉਂਦਾ ਹੋਵੇਗਾ। ਈਵਨ ਕਿ ਅਸੀਂ ਆਪ ਇੱਥੇ ਦੇਖਿਆ ਕਿ ਕੱਲਾ, ਕਿਉਂਕਿ ਜੋ ਉੱਥੇ ਹੋਏਗਾ ਉਹਦਾ ਮਿਰਰ ਇਫੈਕਟ ਹੀ ਵਿਦੇਸ਼ਾਂ ਦੇ ਵਿੱਚ ਜਦੋਂ ਹੋਲਾ ਮਹੱਲਾ ਮਨਾਇਆ ਜਾਣਾ ਹੈ ਉਹ ਦੇਖਣ ਨੂੰ ਮਿਲੇਗਾ। ਬਕਾਇਦਾ ਇੱਥੇ ਆਪਾਂ ਦੇਖਿਆ ਕਿ ਬੱਚੇ ਇੱਕ ਦੂਜੇ ਦੇ ਉੱਤੇ ਧੂ ਧੂ ਕੇ ਰੰਗ ਸੁੱਟ ਰਹੇ ਨੇ ਜਾਂ ਕਿਸ ਤਰ੍ਹਾਂ। ਆਪਾਂ ਇਹ ਨਹੀਂ ਕਹਿੰਦੇ ਕਿ ਜਿਨ੍ਹਾਂ ਦਾ ਤਿਉਹਾਰ ਹੈਗਾ ਉਹਨਾਂ ਨੂੰ ਮੁਬਾਰਕ, ਪਰ ਅਸੀਂ ਇਹ ਦੇਖਣਾ ਹੈ ਕਿ ਸਾਡਾ ਤਿਉਹਾਰ ਕੀ ਹੈ, ਸਾਡੇ ਰੀਤੀ ਰਿਵਾਜ ਕੀ ਹੈ। ਸਾਡੇ ਹੱਥ ਇੱਕ ਪੁਰਾਣੀ ਵੀਡੀਓ ਲੱਗੀ, ਸ਼ਾਇਦ ਨਾਲ ਚੱਲਦੀ ਵੀ ਹੋਵੇਗੀ, ਤੁਸੀਂ ਵੀ ਦੇਖੀ ਹੋਵੇਗੀ, ਔਰ ਕਲਰਡ ਵੀਡੀਓ ਹੈ, ਮਤਲਬ ਕਿ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਚਾਲੀ ਪੰਜਾਹ ਸਾਲ ਜਾਂ ਸੌ ਸਾਲ ਪੁਰਾਣੀ ਹੈ।
ਬਿਲਕੁਲ
ਅੰਗਰੇਜ਼ੀ ਦੇ ਇੱਕ ਚੈਨਲ ਦੀ ਕਵਰੇਜ ਹੈ, ਕਾਪੀਰਾਈਟ ਕਰਕੇ ਆਪਾਂ ਉਹ ਤੇ ਨਹੀਂ ਦਿਖਾ ਸਕਦੇ।
ਜੀ,
ਉਹਨਾਂ ਨੇ ਬਕਾਇਦਾ ਹੋਲੇ ਮਹੱਲੇ ਦੇ ਖਾਸ ਕਰਕੇ ਕਵਰੇਜ ਕੀਤੀ ਹੈ, ਉਹਦੇ 'ਚ ਡੇਢ ਕੁ ਮਿੰਟ ਦੀ ਵੀਡੀਓ ਹੈਗੀ ਹੈ ਔਰ ਕਲਰਡ ਹੈ, ਮਤਲਬ ਬਹੁਤੀ ਪੁਰਾਣੀ ਨਹੀਂ ਹੈਗੀ, ਮਤਲਬ ਜੇ ਆਪਾਂ ਪਿਛਲੇ ਮਤਲਬ ਵੀਹ ਪੱਚੀ ਸਾਲਾਂ ਦੀ ਗੱਲ ਹੈ।
ਹਾਲ ਫਿਲਹਾਲ ਦੀ ਹੈ, ਪਿਛਲੇ ਤੀਹ ਸਾਲਾਂ ਦੀ ਗੱਲ ਕਰ
ਔਰ ਸਰਦਾਰ ਅਮਨਪ੍ਰੀਤ ਸਿੰਘ ਜੀ, ਹੋਲਾ ਮਹੱਲਾ ਹੈ, ਅਨੰਦਪੁਰ ਸਾਹਿਬ ਹੈ, ਸਾਰਾ ਕੁਝ ਹੈ ਉਸ ਵੀਡੀਓ ਦੇ ਵਿੱਚ, ਕਿਤੇ ਵੀ ਸਾਨੂੰ ਰੰਗ ਨਹੀਂ ਦਿਖਦੇ। ਤੁਸੀਂ ਬਕਾਇਦਾ ਇਹ ਚੀਜ਼ ਜਿਹੜੀ ਨੋਟ ਕੀਤੀ ਹੋਏਗੀ।
ਜੀ।
ਤੇ ਫਿਰ ਉਦੋਂ ਹੋਲੇ ਮਹੱਲੇ ਤੇ ਰੰਗ ਨਹੀਂ ਹੈ, ਤੇ ਫਿਰ ਕਿਉਂ ਹੁਣ ਜਿਹੜਾ ਹੈਗਾ ਕਿ ਅਸੀਂ ਦਾੜ੍ਹੀਆਂ 'ਚ ਰੰਗ ਪਾ ਰਹੇ ਹਾਂ, ਅਸੀਂ ਇੱਕ ਦੂਜੇ ਦੇ ਸਿਰਾਂ ਤੇ ਰੰਗ ਪਾ ਰਹੇ ਹਾਂ? ਕੀ ਇਸ ਦੇ ਨਾਲ ਜੋ ਗੁਰੂ ਸਾਹਿਬ ਨੇ ਜਾਂ ਆਪਾਂ ਕਹਿ ਲਈਏ ਕਿ ਜੋ ਗੁਰੂ ਸਾਹਿਬ ਦਾ ਜਿਹੜਾ ਕਨਸੈਪਟ ਹੈਗਾ ਸੀ ਸਾਨੂੰ ਦਿੱਤਾ ਹੋਇਆ, ਕੀ ਉਹ ਕਲੀਅਰ ਹੋ ਰਿਹਾ ਹੈ? ਤੇ ਫਿਰ ਉੱਥੇ ਆਪਾਂ ਇਹ ਕਹਿ ਲਈਏ ਕਿ ਸਾਡਾ ਮਕਸਦ ਇਹ ਨਹੀਂ ਹੈ ਵੀ ਕਿਸੇ ਨੂੰ ਕਿਸੇ ਕਿਸੇ ਨੂੰ ਪਰਸਨਲ ਤੌਰ ਤੇ ਕਿਸੇ ਨੂੰ ਮਾੜਾ ਕਹਿਣਾ ਜਾਂ ਕਿਸੇ ਨੂੰ ਉਧਰਲੇ ਬੰਨੇ ਜਾਣਾ। ਸਵਾਲ ਇੱਕ ਸਾਡੇ ਪ੍ਰਚਾਰਕਾਂ ਦਾ, ਸਾਡੇ ਆਪਾਂ ਕਹਿ ਲਈਏ ਜਿਹੜੇ ਟਕਸਾਲਾਂ ਦੇ ਮੁਖੀ ਨੇ, ਜਿੰਨੇ ਵੱਡੇ ਪ੍ਰਚਾਰਕ ਨੇ, ਜਥੇਦਾਰ ਨੇ, ਸਿੰਘ ਸਾਹਿਬਾਨ ਨੇ, ਜੇ ਉਹ ਇਸ ਚੀਜ਼ ਦੇ ਵਿੱਚ ਇਸ ਨੂੰ ਰੋਕ ਨਹੀਂ ਰਹੇ ਹੈਗੇ ਜਾਂ ਉਹ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ, ਆਪਾਂ ਇਹ ਨਹੀਂ ਕਹਿੰਦੇ ਕਿ ਉਹ ਵੀ ਜਾਣ ਕੇ ਕਰਦੇ ਹੋਣਗੇ, ਕਿਉਂਕਿ ਕਈ ਵਾਰੀ ਦੁਸ਼ਮਣ ਦਾ ਹੱਲਾ ਹੀ ਐਡਾ ਵੱਡਾ ਹੁੰਦਾ ਹੈ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ ਆਪਣੇ ਆਪ ਹੀ ਇਹ ਚੀਜ਼ਾਂ ਜਿਹੜੀਆਂ ਉਹ ਕਰਨ ਵਾਲੇ ਬੰਨੇ ਤੁਰ ਪੈਂਦੇ ਹੋ।
ਹੂੰ
ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਉਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੋਣੀਆਂ ਚਾਹੀਦੀਆਂ ਕਿ ਅਸੀਂ ਕਿਸੇ ਤੇ ਆਬਜੈਕਸ਼ਨ ਕਰੀਏ, ਇੰਨੀ ਸਾਡੀ ਹੈਸੀਅਤ ਵੀ ਨਹੀਂ ਹੈਗੀ। ਪਰ ਸਿਧਾਂਤਕ ਪੱਖ ਤੋਂ ਅਸੀਂ ਇਹ ਕਹੀਏ ਕਿ ਨਾ ਹੀ ਸਾਡਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਹੈ ਤੇ ਨਾ ਹੀ ਸਾਡੀ ਕਿਸੇ ਦੇ ਨਾਲ ਕੋਈ ਦੋਸਤੀ ਹੈ। ਹਾਂ, ਜੇ ਸਾਡੀ ਸਾਂਝ ਹੈ ਸਿਧਾਂਤਕ ਦੇ ਪੱਖ ਤੋਂ ਹੈਗੀ ਹੈ, ਜੇ ਅਸੀਂ ਸਤਿਕਾਰ ਕਰਦੇ ਹਾਂ ਤੇ ਸਿਧਾਂਤ ਦੇ ਪੱਖ ਤੋਂ ਕਰਦੇ ਹਾਂ। ਜਦੋਂ ਘੱਟ ਗਿਣਤੀਆਂ ਇਸ ਤਰੀਕੇ ਦੇ ਨਾਲ ਬਹੁ ਗਿਣਤੀ ਦੇ ਨਾਲ ਰਹਿ ਰਹੀਆਂ ਹੋਣ ਤੇ ਉਦੋਂ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਆਉਂਦੀਆਂ ਹੈਗੀਆਂ ਨੇ। ਇਸ ਦੇ ਵਿੱਚ ਜਸਟਿਨ ਵੈਸਟ ਵੈਸਟ ਦੇ ਜਿਹੜੇ ਵਿਦਵਾਨ ਨੇ ਉਹ ਕਹਿੰਦੇ ਕਿ ਜਦੋਂ ਘੱਟ ਗਿਣਤੀ ਬਹੁ ਗਿਣਤੀ ਨਾਲ ਰਹਿੰਦੀ ਹੈ ਤੇ ਬਹੁ ਗਿਣਤੀ ਵੱਲੋਂ ਜਦੋਂ ਸਾਡਾ ਸੱਭਿਆਚਾਰ ਥੋਪਿਆ ਜਾਂਦਾ ਹੈ ਤੇ ਘੱਟ ਗਿਣਤੀ ਦਾ ਸੱਭਿਆਚਾਰ ਫਿਰ ਖਤਰੇ ਦੇ ਵਿੱਚ ਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਮੇਰੀ ਸੌਂਗ ਹੈਗੇ ਨੇ, ਦੋ ਹਜ਼ਾਰ ਤਿੰਨ ਦੇ ਵਿੱਚ ਉਹਨਾਂ ਨੇ ਬਕਾਇਦਾ ਸਮਾਜ ਸ਼ਾਸਤਰੀ ਨੇ, ਇਥੋਂ ਦੇ ਯੂਕੇ ਦੇ ਹੀ ਹੈਗੇ ਨੇ, ਉਹ ਕਹਿੰਦੇ ਕਿ ਬਹੁ ਗਿਣਤੀ ਵਾਲੇ ਦੇਸ਼ਾਂ 'ਚ ਘੱਟ ਗਿਣਤੀਆਂ ਦੀ ਪਛਾਣ ਗਵਾਚ ਜਾਂਦੀ ਹੈ ਜਦੋਂ ਉਹਨਾਂ ਦੀ ਵਿਰਾਸਤ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ। ਹੁਣ ਸਾਨੂੰ ਇਹ ਸੋਚਣਾ ਪਵੇਗਾ ਕਿ ਸਾਡੀ ਕੌਮੀਅਤ, ਸਾਡੇ ਤਿਉਹਾਰ, ਸਾਡੇ ਨਾਇਕ ਇਹ ਸਾਰੇ ਵੱਖਰੇ ਨੇ, ਇਹਨਾਂ ਦਾ ਉਹਨਾਂ ਦੇ ਨਾਲ ਤੁਸੀਂ ਕੋਈ ਲੈਣਾ ਦੇਣਾ ਨਹੀਂ ਹੈਗਾ।
ਕੋਈ ਕੋਈ ਲੈਣਾ ਦੇਣਾ ਨਹੀਂ।
ਤੇ ਸਾਨੂੰ ਇਹ ਪਛਾਣਨਾ ਪਵੇਗਾ ਕਿ ਚੱਲ ਕੀ ਰਿਹਾ ਹੈ, ਅਸੀਂ ਆਪਣੀ ਵਾੜ ਨੂੰ ਹੋਰ ਸਟਰੋਂਗ ਕਿਵੇਂ ਕਰਨਾ ਹੈ, ਕਿ ਸਾਡੇ ਇਸ ਤਰ੍ਹਾਂ ਦਾ ਨਾ ਹੋਵੇ ਕਿ ਜੇ ਅਸੀਂ ਹੁਣ ਮੰਨ ਲਓ ਕਿ ਕਦਮ ਨਹੀਂ ਚੁੱਕਦੇ, ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਹੈ ਹੌਲੀ ਹੌਲੀ ਇਹ ਚੀਜ਼ਾਂ ਇੰਨੀਆਂ ਜ਼ਿਆਦੀਆਂ ਡਿਲਿਊਟ ਹੋ ਜਾਣਗੀਆਂ ਕਿ ਸਾਡੇ ਜਿਹੜੇ ਤਿਉਹਾਰ ਨੇ ਇਹ ਵੀ ਜਿਹੜਾ ਕਿਤੇ ਨਾ ਕਿਤੇ ਉਹ ਇਹਨੂੰ ਡਿਫਾਈਨ ਕਰਨਗੇ। ਫਿਰ ਉਹ ਵੀ ਇੱਥੇ ਆਈ ਆਏਗਾ ਜੀ ਫੈਸਟੀਵਲ ਆਫ ਕਲਰਸ। ਹੁਣ ਸਿੱਖਾਂ ਦਾ ਹੋਲਾ ਮਹੱਲਾ ਫੈਸਟੀਵਲ ਆਫ ਕਲਰਸ ਨਹੀਂ ਹੈਗਾ, ਅੱਜ ਤੋਂ ਵੀਹ ਪੱਚੀ ਸਾਲ ਵਾਲੀ ਵੀਡੀਓ ਸਾਡੇ ਕੋਲ ਐਵੀਡੈਂਸ ਦੇ ਤੌਰ ਤੇ ਹੈ।
ਜੀ
ਭਾਈ ਕਾਹਨ ਸਿੰਘ ਨਾਭਾ ਕੀ ਕਹਿੰਦੇ ਨੇ, ਪੁਰਾਣੇ ਸਮੇਂ ਦੇ ਲੇਖਕ ਕੀ ਕਹਿੰਦੇ ਨੇ, ਭਾਈ ਨੰਦ ਲਾਲ ਹੋਣੀ ਕੀ ਕਹਿੰਦੇ ਨੇ, ਮਤਲਬ ਸਾਡੇ ਕੋਲ ਇੱਕ ਲੰਬਾ ਇਤਿਹਾਸ ਹੈ ਔਰ ਉਸ ਦੇ ਵਿੱਚ ਕੋਈ ਰੰਗਾਂ ਦੇ ਨਾਲ ਕੋਈ ਲੈਣ ਦੇਣ ਵਾਲਾ ਕੋਈ ਚੱਕਰ ਨਹੀਂ ਹੈਗਾ। ਪਰ ਉਸ ਨੂੰ ਜੇ ਆਪਾਂ ਕਹੀਏ ਕਿ ਇਕੱਲਾ ਰੰਗਾਂ ਦਾ ਤਿਉਹਾਰ ਬਣਾ ਕੇ ਪੇਸ਼ ਕਰਨਾ, ਇਹ ਕਿਤੇ ਨਾ ਕਿਤੇ ਵੱਡੀ ਸਿਧਾਂਤਕ ਭੁੱਲ ਹੋਏਗੀ।
ਜੀ।